ਅੱਛਾ ਜੀ, ਪ੍ਰੇਮ ਜਾਂਦੇ ਰਹੇ ਆ।
ਆਹ ਦੇਖੋ, ਹੁਣ ਆਪਾਂ ਪਹਿਲਾ ਲੜ ਲਾਉਣ ਜਾ ਰਹੇ ਹਾਂ।
ਅੱਛਾ ਜੀ, ਪ੍ਰੇਮ ਉਹਨਾਂ ਨਾਲ ਸਾਰਿਆਂ ਨੂੰ। ਚਲੋ ਤੁਹਾਡਾ ਚਾਹੀਦਾ ਉਹਦਾ। ਹੋਰ ਠੀਕ ਠਾਕ ਹੋ ਜੀ?
ਪਹਿਲਾ ਲੜ ਲਾਉਣ ਦੀ ਤਰ੍ਹਾਂ ਦੇਖੋ, ਹੁਣ ਪਹਿਲਾ ਲੜ ਆਪਾਂ ਕਰਨਾ ਅੱਗੇ, ਦੋ ਪੱਲੇ ਸੀਗੇ ਨਾ ਆਪਣੇ। ਪਹਿਲਾ ਲੜ ਆਪਾਂ ਕਰ ਲੈਣਾ ਇਦਾਂ ਅੱਗੇ, ਬਿਲਕੁਲ ਇਹਨੂੰ ਪ੍ਰੋਪਰ ਸਾਫ਼ ਕਰ ਲੈਣਾ, ਠੀਕ ਆ। ਹੁਣ ਆਪਾਂ ਇਹਨੂੰ ਫੋਲਡ ਕਰ ਲੈਣਾ ਇਦਾਂ। ਜਦੋਂ ਆਪਾਂ ਫੋਲਡ ਕਰਦੇ ਆ, ਪਹਿਲਾ ਲੜ ਆਪਣਾ ਮੋਟਾ ਹੋ ਜਾਂਦਾ ਬਿਲਕੁਲ ਵਧੀਆ, ਠੀਕ ਆ। ਨਾਲੇ ਇਹ ਖਿਸਕਦਾ ਨਹੀਂ ਹੈਗਾ। ਇਹਨੂੰ ਆਪਾਂ ਅੱਧੀ ਗੱਲ੍ਹ ਅੱਧੀ ਅੱਖ, ਠੀਕ ਆ, ਇਦਾਂ ਰੱਖ ਲੈਣਾ, ਠੀਕ ਹੈ ਜੀ। ਹੁਣ ਆਪਾਂ ਲਾਉਣਾ ਦੂਜਾ ਲੜ। ਜਦੋਂ ਆਪਾਂ ਦੂਜਾ ਲੜ ਲਾਉਣਾ, ਪਹਿਲਾਂ ਆਪਾਂ ਦਸਤਾਰ ਨੂੰ ਇਦਾਂ ਰੱਖ ਲੈਣਾ ਇੱਥੇ, ਠੀਕ ਆ। ਹੁਣ ਆਪਾਂ ਇਹਦਾ ਪਹਿਲਾ ਪੱਲਾ ਅੱਗੇ ਕਰ ਲੈਣਾ ਇਦਾਂ, ਠੀਕ ਹੈ ਜੀ। ਹੁਣ ਆਪਾਂ ਪਿੱਛੋਂ ਕਿੱਦਾਂ ਪਿੰਚ ਕਰਨਾ ਉਹ ਦੇਖ ਲਓ, ਗਿੱਚੀ ਦੇ ਵਿੱਚੋਂ ਸੈਂਟਰ ਪੁਆਇੰਟ ਤੋਂ, ਠੀਕ ਆ। ਇੱਥੋਂ ਪਿੰਚ ਕੀਤਾ, ਜਿੱਥੇ ਲੜ ਰੱਖੇ ਆਪਾਂ ਉਹਦੇ ਨਾਲ ਹੀ ਰੱਖ ਲੈਣਾ ਇਦਾਂ, ਠੀਕ ਆ। ਇਹਨੂੰ ਉੱਪਰੋਂ ਗੋਲ ਕਰ ਲੈਣਾ ਇਦਾਂ ਪ੍ਰੋਪਰ। ਹੁਣ ਇਹਨੂੰ ਸਾਫ਼ ਕਰ ਲੈਣਾ ਨਾਲ ਹੀ, ਠੀਕ ਹੈ ਜੀ। ਹੁਣ ਆਪਾਂ ਪਿੰਚ ਕਿੱਦਾਂ ਕਰਨਾ ਵਾ ਉਹ ਵੀ ਦੇਖ ਲਓ ਧਿਆਨ ਨਾਲ, ਅੰਗੂਠੇ ਦੀ ਮਦਦ ਨਾਲ, ਠੀਕ ਆ। ਇੱਥੋਂ ਫੋਲਡ ਅੰਦਰ ਸਾਰੇ, ਠੀਕ ਹੈ ਜੀ। ਦੁਬਾਰਾ ਫੇਰ ਦੇਖ ਲਓ, ਆਹ ਅੰਗੂਠੇ ਦੀ ਮਦਦ ਨਾਲ ਸਾਰਾ ਅੰਦਰ ਫੋਲਡ ਕਰਕੇ ਇੱਥੋਂ ਸਾਫ਼ ਕਰਕੇ ਇਦਾਂ ਲਾ, ਠੀਕ ਹੈ ਜੀ। ਇਹ ਐਂਡ ਤੱਕ ਆਪਣਾ ਸਾਫ਼ ਹੋਣਾ ਚਾਹੀਦਾ ਇਦਾਂ। ਲੜ ਰੱਖਣਾ ਬਿਲਕੁਲ ਨੇੜੇ ਇਦਾਂ, ਸਪੀਡ ਸਲੋ ਬਿਲਕੁਲ ਤੇ ਫੇਰ, ਠੀਕ ਹੈ ਜੀ। ਤੀਜਾ ਲੜ ਆਪਣਾ ਹਮੇਸ਼ਾ ਹੀ ਜਦੋਂ ਵੀ ਤੁਸੀਂ ਲੜ ਲਾਉਣਾ ਵਾ, ਇੱਥੇ ਪਹਿਲਾਂ ਇਹਨੂੰ ਦਸਤਾਰ ਨੂੰ ਇਦਾਂ ਰੱਖ ਕੇ ਪਹਿਲਾ ਪੱਲਾ ਅੱਗੇ ਕਰ ਲੈਣਾ ਇਦਾਂ, ਠੀਕ ਆ। ਇਹ ਨਹੀਂ ਤੁਹਾਡਾ ਲੜ ਪਿੰਚ ਕਰਨਾ ਇੰਨੇ ਕੁ ਨਹੀਂ, ਠੀਕ ਹੈ ਜੀ। ਮਗਰੋਂ ਪਿੰਚ ਕੀਤਾ, ਇੱਥੋਂ ਬਰਾਬਰ ਰੱਖ ਲੈਣਾ ਨਾਲ ਹੀ, ਉੱਪਰੋਂ ਗੋਲ ਹਮੇਸ਼ਾ ਹੀ, ਠੀਕ ਹੈ ਜੀ। ਆਹ ਦੇਖੋ, ਇੱਥੋਂ ਲੈ ਕੇ ਇੱਥੇ ਤੱਕ ਗੋਲ ਕਰਨਾ ਇਦਾਂ, ਠੀਕ ਹੈ ਜੀ। ਹੁਣ ਇਹਨੂੰ ਸਾਫ਼ ਕਰ ਲੈਣਾ ਆਪਾਂ। ਫੇਰ ਉਦਾਂ ਹੀ ਸੇਮ ਅੰਗੂਠੇ ਦੀ ਮਦਦ ਨਾਲ ਜਿੱਥੋਂ ਲੜ ਰੱਖਿਆ ਜੀ ਆਪਾਂ ਉੱਥੋਂ ਐ ਪਿੰਚ ਕਰਨਾ, ਠੀਕ ਹੈ ਜੀ, ਇਦਾਂ। ਲੜ ਆਪਾਂ ਨੇੜੇ ਨੇੜੇ ਤਾਂ ਰੱਖ ਦਿੰਦੇ ਆ ਕਿਉਂਕਿ ਬਾਅਦ ਦੇ ਵਿੱਚ ਨਾ ਜਦੋਂ ਆਪਾਂ ਸਲਾਈ ਨਾਲ ਲੜ ਸਾਰੇ ਉੱਪਰ ਚਲੇ ਜਾਂਦੇ ਆ ਆਪਣੇ ਇਦਾਂ, ਠੀਕ ਹੈ ਜੀ। ਜਿੰਨੇ ਵੀ ਲੜ ਲਾਉਣੇ ਆ ਤੁਸੀਂ ਇੱਥੇ ਰੱਖ ਕੇ ਹੀ ਲਾਉਣੇ ਆ, ਠੀਕ ਹੈ ਜੀ। ਜਦੋਂ ਆਪਾਂ ਲੜ ਲਾਉਣੇ ਆ ਤਾਂ ਪੂਣੀ ਘੁੰਮ ਜਾਂਦੀ ਆਪਣੀ, ਆਪਾਂ ਇੱਥੇ ਰੱਖ ਕੇ ਸਿੱਧੀ ਵੀ ਕਰ ਲੈਣੀ ਆ, ਨਾਲੇ ਲੜ ਸਾਫ਼ ਕਰ ਲੈਣਾ ਇਦਾਂ, ਮਗਰੋਂ ਉੱਦਾਂ ਹੀ ਪਿੰਚ ਕਰਕੇ ਨਾਲ ਹੀ ਰੱਖ ਲੈਣਾ ਇੱਦਾਂ, ਠੀਕ ਹੈ ਜੀ। ਹੌਲੀ ਹੌਲੀ ਆਪਾਂ ਲੜ ਥੱਲੇ ਲਿਆਈ ਜਾਣੇ ਨਾਲ ਦੀ ਨਾਲ ਇੱਦਾਂ ਇੱਦਾਂ। ਜਿਹੜਾ ਪਿੰਚ ਕਰਨਾ ਤੁਸੀਂ ਨਾ, ਆਪਾਂ ਪੰਜਾਹ ਪਰਸੈਂਟ ਅੰਦਰ ਹੋਲਡ ਕਰ ਦਿੰਦੇ ਆ ਇੱਥੋਂ, ਠੀਕ ਹੈ ਜੀ। ਆਹ ਦੇਖੋ, ਆਪਾਂ ਹੁਣ ਪੰਜਾਹ ਪਰਸੈਂਟ ਅੰਦਰ ਹੋਲਡ ਕਰ ਦੇਣਾ ਇੱਥੋਂ। ਹੁਣ ਜਿਹੜੀ ਆਪਾਂ ਪੂਣੀ ਦੇਖਿਓ, ਆਪਾਂ ਰੱਖ ਲਈ ਨਾ ਸੱਜੇ ਹੱਥ, ਉਹਦੀ ਸਲਾਈ ਇੱਧਰ ਰਹਿ ਜਾਂਦੀ ਆ, ਦੇਖੋ, ਠੀਕ ਹੈ ਜੀ। ਲੜਾਈ ਆ ਜਿਹੜੀ ਸਲਾਈ ਆ, ਉਹ ਆਪਣੇ ਲੜ ਦੇ ਵਿੱਚ ਨਹੀਂ ਆਉਂਦੀ ਫਿਰ। ਹੁਣ ਆਪਾਂ ਲਾਉਣਾ ਸੈਕਿੰਡ ਲਾਸਟ ਲੜ, ਠੀਕ ਹੈ ਜੀ। ਪ੍ਰੋਪਰ ਵੇ ਨਾਲ ਸਾਫ਼ ਕਰਕੇ ਨਾਲ ਹੀ ਉੱਪਰ ਰੱਖ ਕੇ ਇੱਥੋਂ ਤੁਸੀਂ ਨਾਲ ਦੀ ਨਾਲ ਜਦੋਂ ਸਫਾਈ ਕਰੋਗੇ ਨਾ, ਬਾਜ ਦੀ ਘੱਟ ਲੋੜ ਪੈਂਦੀ ਆ ਆਪਾਂ ਨੂੰ, ਠੀਕ ਹੈ ਜੀ। ਜਦੋਂ ਆਪਾਂ ਸੈਕਿੰਡ ਲਾਸਟ ਲੜ ਲਾਉਣਾ ਨਾ, ਆਹ ਚੀਜ਼ ਆਪਾਂ ਜਿਹੜੀ ਉੱਪਰ ਵਾਲੀ ਵੀ ਆ ਨਾਲ ਦੀ ਨਾਲ ਐ ਹੋਲਡ ਕਰ ਲੈਣੀ ਉੱਪਰੋਂ, ਠੀਕ ਹੈ ਜੀ, ਇੱਦਾਂ। ਹੁਣ ਆਪਾਂ ਲਾਸਟ ਲੜ ਤੇ ਆ ਗਏ, ਦੇਖੋ, ਠੀਕ ਹੈ ਜੀ। ਹੁਣ ਲਾਸਟ ਲੜ ਕਿੱਦਾਂ ਲਾਉਣਾ ਉਹ ਵੀ ਦੇਖ ਲਓ। ਜਿਹੜਾ ਪਹਿਲਾਂ ਇਹਦਾ ਵਲ ਆ ਆਹ ਵਾਲਾ, ਇਹ ਆਪਾਂ ਲਾਸਟ ਲੜ ਦੇ ਥੱਲੇ ਕਰ ਦੇਣਾ ਬਿਲਕੁਲ ਇੱਦਾਂ, ਠੀਕ ਹੈ ਜੀ। ਜਦੋਂ ਲਾਸਟ ਲੜ ਲਾਉਣਾ ਆ, ਪਹਿਲਾ ਪੱਲਾ ਉੱਪਰ, ਦੂਜਾ ਥੱਲੇ, ਇਹਨੇ ਆਪਣੇ ਆਪ ਸਾਫ਼ ਹੋ ਜਾਣਾ, ਦੇਖਿਓ, ਆਹ ਦੇਖੋ, ਹੋ ਗਿਆ ਨਾ ਸਾਫ਼ ਆਪਣੇ ਆਪ। ਜਦੋਂ ਤੁਸੀਂ ਲੜ ਮੋੜਨਾ ਵਾ, ਨੱਕ ਦੀ ਸੇਧ ਬਿਲਕੁਲ ਇੱਥੋਂ, ਠੀਕ ਹੈ, ਇੱਥੋਂ ਐਦਾਂ ਅੰਦਰ ਨੂੰ ਐਦਾਂ, ਨੱਕ ਦੀ ਸੇਧ ਬਿਲਕੁਲ, ਠੀਕ ਹੈ ਜੀ। ਹੁਣ ਆਪਾਂ ਸਲਾਈ ਕਿੱਦਾਂ ਯੂਜ਼ ਕਰਨੀ ਆ ਬਾਅਦ ਦੇ ਜੀ।
ਇਦਾਂ ਦੇਖੋ, ਜਦੋਂ ਵੀ ਸਿਲਾਈ ਫੜਨੀ ਆ ਤੁਸੀਂ ਇਦਾਂ ਫੜਨੀ ਆ, ਠੀਕ ਆ? ਪੁੱਠਾ ਇਦਾਂ ਰੱਖ ਕੇ ਇਦਾਂ ਪਹਿਲੇ ਲੜ ਤੋਂ ਸ਼ੁਰੂ ਕਰਨਾ ਆਪਾਂ। ਦੇਖੋ ਸਿਲਾਈ ਇਦਾਂ ਉੱਪਰ ਨੂੰ, ਇੱਥੋਂ ਉੱਪਰ ਨੂੰ, ਇਦਾਂ ਇੱਥੋਂ ਥੱਲੇ ਨੂੰ, ਨਾਲ ਸਪੀਡ ਹੌਲੀ ਰੱਖਣੀ ਆ। ਜਦੋਂ ਆਪਾਂ ਸਿਲਾਈ ਯੂਜ਼ ਕਰਨੀ ਆ ਤਾਂ ਆਰਾਮ ਨਾਲ ਹੌਲੀ, ਠੀਕ ਆ? ਇਦਾਂ ਜਿਹੜੀ ਮੋਟਾਈ ਆ ਲੜਾਂ ਦੇ ਬਰਾਬਰ ਹੋਣੀ ਚਾਹੀਦੀ ਆ ਬਿਲਕੁਲ, ਠੀਕ ਆ? ਹੁਣ ਆਪਾਂ ਦੂਜੇ ਲੜ ਤੇ ਇਦਾਂ ਹੀ ਜਿਹੜਾ ਗੈਪ ਆ ਉਹ ਵੀ ਆਪਾਂ ਬਰਾਬਰ ਰੱਖਣਾ ਇਹਨਾਂ ਦਾ, ਠੀਕ ਹੈ ਜੀ? ਹੁਣ ਆਪਾਂ ਪੰਜਾਹ ਕਿੱਦਾਂ ਛੋਟੀ ਕਰਨੀ ਆ ਉਹ ਵੀ ਦੇਖ ਲਓ। ਹੁਣ ਤੁਹਾਡੀ ਪੱਗ ਥੋੜੀ ਜੇ ਸਿੱਧੀ ਕਰਨੀ ਆ ਤਾਂ ਇੱਥੋਂ ਫੜ ਕੇ ਕਰਨੀ ਆ ਤੁਸੀਂ, ਇੱਥੋਂ ਫੜ ਲੈਣੀ ਆ ਤੇ ਸੈਂਟਰ ਤੋਂ ਮਗਰ ਤੋਂ, ਠੀਕ ਆ? ਹੌਲੀ ਘੁਮਾਉਣੀ ਆ ਇੱਦਾਂ ਬਸ, ਠੀਕ ਹੈ ਜੀ? ਹੁਣ ਆਪਣੀ ਸਿੱਧੀ ਹੋ ਗਈ। ਹੁਣ ਪੰਜਾਹ ਕਿੱਦਾਂ ਛੋਟੀ ਕਰਨੀ ਆ ਇਹ ਵੀ ਦੇਖ ਲਓ। ਇੱਥੋਂ ਪਾ ਕੇ ਇਦਾਂ ਨਹੀਂ ਸਿੱਧੀ ਕਰਨੀ ਕਦੇ ਵੀ, ਸਾਈਡਾਂ ਤੋਂ ਇਦਾਂ ਹੌਲੀ, ਠੀਕ ਹੈ ਜੀ? ਇਦਾਂ ਇਦਾਂ ਆਪਣੀ ਪੰਜਾਹ ਛੋਟੀ ਹੋ ਜਾਂਦੀ ਹੈ, ਠੀਕ ਹੈ ਜੀ? ਹੁਣ ਸਿਰ ਕਿੱਦਾਂ ਢਕਣਾ ਉਹ ਵੀ ਦੇਖ ਲਓ। ਇੱਥੋਂ ਫੜ ਕੇ ਆਹ ਲੜ ਆਪਾਂ ਜਿਹੜਾ ਵਾ ਨਾ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਲੜ ਇਹ ਆਪਣਾ ਕਿੱਥੇ ਆ, ਪਹਿਲਾਂ ਥੱਲੇ ਖਿੱਚ ਕੇ ਦੇਖ ਲਿਆ ਕਰੋ ਇਦਾਂ, ਫਿਰ ਆਪਾਂ ਨੂੰ ਉੱਪਰ ਪਤਾ ਲੱਗ ਜਾਂਦਾ ਲੜ ਕਿੱਥੇ ਆ, ਠੀਕ ਆ? ਇਹਨੂੰ ਆਪਾਂ ਇਦਾਂ ਫੜ ਕੇ ਇੱਥੋਂ ਖਿੱਚ ਲੈਣਾ। ਹੁਣ ਇਹਨੂੰ ਪ੍ਰੋਪਰ ਆਪਾਂ ਉੱਪਰ ਹੈ ਨਾ ਪੂਰਾ ਖੋਲ ਲੈਣਾ, ਜਿੰਨਾ ਆਪਾਂ ਖੋਲ ਸਕੀਏ ਇਦਾਂ। ਇਸ ਉੱਪਰ ਦੇਖੋ, ਠੀਕ ਹੈ ਜੀ? ਇਦਾਂ ਖੋਲ ਲਿਆ। ਹੁਣ ਆਪਾਂ ਇੱਥੋਂ ਸਟਾਰਟ ਕਰ ਲੈਣਾ, ਅੰਦਰ ਕਰਨਾ ਇਹਨੂੰ ਇੱਕ ਸਾਈਡ ਤੋਂ ਇਦਾਂ। ਆਹ ਲੜ ਚੱਕ ਕੇ ਇਦਾਂ ਅੰਦਰ ਕਰ ਦੇਣਾ ਸਾਰਾ ਲੜ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਇੱਥੋਂ ਹੌਲੀ ਖਿੱਚਣਾ ਇਦਾਂ, ਹੌਲੀ ਬਿਲਕੁਲ ਇਦਾਂ, ਇਹਨੂੰ ਟਾਈਟ ਕਰ ਦੇਣਾ ਇਦਾਂ। ਹੁਣ ਆਪਣਾ ਪ੍ਰੋਪਰ ਸਾਫ਼ ਹੋ ਗਿਆ ਉੱਪਰੋਂ ਵੀ, ਦੇਖੋ ਆਹ ਦੇ ਸਾਰਾ, ਠੀਕ ਹੈ ਜੀ? ਹੁਣ ਆਹ ਲੜ ਕਿੱਦਾਂ ਲਾਉਣਾ ਇਹ ਵੀ ਦੇਖੋ। ਇਹਨੂੰ ਇਦਾਂ ਖੋਲ ਲੈਣਾ, ਇਹਦੀਆਂ ਕੰਨੀਆਂ ਜਿਹੜੀਆਂ ਨੇ ਉਹ ਅੰਦਰ ਫੋਲਡ ਕਰ ਦੇਣੀਆਂ ਨੇ ਇਦਾਂ।
ਇੱਥੋਂ ਟਾਈਟ ਕਰਕੇ ਆਹ ਸਾਈਡ ਅੰਦਰ ਫੋਲਡ ਕਰ ਦੇਣਾ ਸਾਰਾ ਏਦਾਂ, ਠੀਕ ਹੈ ਜੀ।
ਗੁੱਡ।
ਆਹ ਦੇਖੋ, ਜਿਹੜੇ ਆਹ ਲੜਾਂ ਦੀ ਗੈਪ ਆ ਜਿਹੜਾ ਹੈ ਨਾ, ਇਹ ਬਰਾਬਰ ਹੋਣਾ ਚਾਹੀਦਾ ਬਿਲਕੁਲ ਇੱਥੋਂ ਲੈ ਕੇ ਐਂਡ ਤੱਕ, ਠੀਕ ਹੈ ਜੀ। ਜਿਹੜੇ ਮੋਟੇ ਲੜ ਨੇ ਉਹ ਵੀ ਸੇਮ ਹੋਣੇ ਚਾਹੀਦੇ ਆ। ਜਿਵੇਂ ਪਹਿਲਾ ਲੜ ਜਿੰਨਾ ਮੋਟਾ ਓਨਾ ਹੀ ਦੂਜਾ ਹੋਣਾ ਚਾਹੀਦਾ, ਓਨਾ ਹੀ ਤੀਜਾ, ਓਨਾ ਹੀ ਚੌਥਾ, ਠੀਕ ਆ। ਜਦੋਂ ਆਪਾਂ ਪਹਿਲਾ ਲੜ ਲਾਉਣਾ ਵਾ, ਇਹ ਲਾਉਣਾ ਮੋਟਾ ਬਿਲਕੁਲ ਅੱਖ ਦੇ ਉੱਪਰ। ਆਪਾਂ ਅੱਖ ਦੇ ਉੱਪਰ ਰੱਖੇ, ਦੇਖੋ ਕਿੱਥੇ ਚੱਲੇ ਗਏ ਲੜ, ਹਨਾ। ਇਹ ਆਪਾਂ ਅੱਖ ਦੇ ਉੱਪਰ ਤਾਂ ਰੱਖਦੇ ਹੁੰਦੇ ਆ ਵੀ ਆਪਣਾ ਲੜ ਖਿਸਕੇ ਨਾ, ਠੀਕ ਹੈ ਜੀ। ਪਤਾ ਲੱਗ ਗਿਆ ਸਾਰਿਆਂ ਨੂੰ? ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬੰਨੋ ਪੁੱਤ ਫਟਾਫਟ।